ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਖੜੇ ਆਂਗੇ ਪਟਾ- ਪਟਿਆਲਾ ਮਾਰਕੀਟ ਦੇ ਵਿੱਚ, ਤੇ ਟਰੈਕਟਰ ਦੇ ਕੀ ਰੇਟ ਰਹਿਣਗੇ, ਕਿਹੜਾ ਮਾਡਲ ਕਿੰਨੇ ਦੇ ਵਿੱਚ ਮਿਲ ਰਿਹਾ ਹੈ। ਵੱਡਾ ਨਾਂ ਗਾ, ਏਸ਼ੀਆ ਦੀ ਸਭ ਤੋਂ ਵੱਡੀ ਆਪਾਂ ਮਾਰਕੀਟ ਕਹਿ ਸਕਦੇ ਆ ਇਹ। ਆਪਣੇ ਨਾਲ ਬਾਈ ਜੀ ਨੇ। ਬਾਈ ਸਤਿ ਸ਼੍ਰੀ ਅਕਾਲ। ਐ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਹੈ।
ਪ੍ਰੀਤਮ ਸਿੰਘ ਜੀ, ਦੁਕਾਨ ਨੰਬਰ ਕਿੰਨੇ ਦੇ ਖੜੇ ਆ ਜੀ ਆਪਾਂ?
ਇਹ ਆਪਾਂ ਡੇਢ ਸੌ ਨੰਬਰ ਦੁਕਾਨ ਹੈ ਜੀ।
ਡੇਢ ਸੌ ਨੰਬਰ, ਯਾਨੀ ਕਿ ਇੱਕ ਸੌ ਪੰਜਾਹ ਨੰਬਰ ਦੁਕਾਨ ਤੇ ਖੜੇ ਆਂਗੇ। ਤੇ ਆਜੋ ਆਪਾਂ ਸਭ ਤੋਂ ਪਹਿਲਾਂ ਕਿਹੜਾ ਟਰੈਕਟਰ ਦੀ ਇਹ, ਗੱਲਬਾਤ ਕਰਾਂਗੇ ਜੀ ਆਪਾਂ।
ਜਿਹੜੇ ਮਰਜ਼ੀ ਕਰ ਲਓ।
ਠੀਕ ਹੈ ਜੀ, ਜਿਵੇਂ ਆਪਾਂ ਟਰੈਕਟਰ ਖੜਾ ਵੀਰੇ ਛੱਤੀ ਤੀਹ, ਤੇ ਟਰੈਕਟਰ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ।
ਦੋ ਹਜ਼ਾਰ ਚੌਦਾਂ ਮਾਡਲ ਹੈ। ਤੇ ਕੰਡੀਸ਼ਨ ਕਿਵੇਂ, ਇੰਜਨ ਗੀਅਰ ਦਾ ਕਿਵੇਂ ਆ ਟਰੈਕਟਰ?
ਇੰਜਨ ਗੇਅਰ ਤਾਂ ਸਹੀ ਹੁੰਦੇ ਟਰੈਕਟਰ ਜੀ, ਇੰਜਨ ਗੇਅਰ ਸਾਰੇ।
ਸਾਰੇ।
ਹਾਂਜੀ।
ਤੇ ਇੱਕ ਹੋਰ ਗੱਲ ਕਲੀਅਰ ਕਰ ਦਿਓ, ਆਪਣੇ ਕੋਲੇ ਜ਼ਿਆਦਾ ਪੰਜਾਬ ਨੰਬਰ ਜਾਂ ਹਰਿਆਣਾ ਕਿਹੜੇ ਕਿਹੜੇ?
ਦੇਖੋ ਜੀ, ਪੰਜਾਬ ਹਰਿਆਣਾ ਦੋਨੋਂ ਮਿਕਸ ਹੋਣਗੇ ਜੀ।
ਠੀਕ ਹੈ ਜੀ, ਪੰਜਾਬ ਹਰਿਆਣਾ ਮਿਲ ਜੂਗਾ।
ਹਾਂਜੀ ਹਾਂਜੀ, ਦੋਨੋਂ ਹੋਣਗੇ।
ਤੇ ਕਾਪੀ ਕਾਗਜ਼ ਦੀ ਫੁੱਲ ਤਸੱਲੀ।
ਫੁੱਲ ਗਾਰੰਟੀ ਹੈ ਜੀ।
ਠੀਕ ਹੈ, ਤੇ ਕੀ ਰੇਟ ਦੇ ਵਿੱਚ ਮਿਲ ਜੂਗਾ ਇਹ ਟਰੈਕਟਰ ਜੀ?
ਇਹਦੇ ਵਿੱਚ ਡਿਮਾਂਡ ਸਾਡੀ ਚਾਰ ਪਝੱਤਰ ਦੀ ਹੈ, ਬਾਕੀ ਮੌਕੇ ਤੇ ਜੋ ਮਾਨ ਤਾਨ ਹੁੰਦਾ ਥੋੜਾ ਬਹੁਤਾ ਕਰ ਦਿੰਦੇ ਜੀ।
ਓਕੇ, ਚਾਰ ਲੱਖ ਦੇ ਪਝੱਤਰ ਹਜ਼ਾਰ ਰੁਪਏ ਦੀ ਕੀਮਤ ਆ, ਬਾਕੀ ਰੇਟ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਟਰੈਕਟਰ ਆਪਣੇ ਕੋਲੇ ਫੋਰ ਬਾਈ ਫੋਰ ਵੀ ਮਿਲ ਜਾਂਦੇ ਨੇ ਤੇ ਹਾਂ, ਤਕਰੀਬਨ ਸਾਰੇ ਹੀ ਮਿਲ ਜਾਂਦੇ ਨੇ, ਕਹਿ ਦਈਏ ਆਪਾਂ ਛੋਟੇ ਤੋਂ ਲੈ ਕੇ ਵੱਡਾ, ਹਨਾ।
ਫੋਰ ਬਾਈ ਫੋਰ ਵੇਚ ਦਿੰਦੇ। ਹਾਂਜੀ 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 ਹਾਂਜੀ।
ਤੇ ਆ ਆ ਗਿਆ ਛਪੰਜਾ ਵੀ, ਇਹ ਕਿੰਨਾ ਮਾਡਲ ਆ ਗਿਆ ਜੀ?
ਇਹ ਹੈਗਾ ਜੀ ਦੋ ਹਜ਼ਾਰ ਇੱਕੀ।
ਦੋ ਹਜ਼ਾਰ ਇੱਕੀ, ਫੋਰ ਬਾਈ ਫੋਰ ਆਈ। ਤੇ ਕੀ ਰੇਟ ਆ ਜੀ?
ਇਹ ਪੈ ਜਾਏਗਾ ਜੀ ਤੁਹਾਨੂੰ ਸਾਢੇ ਦਸ ਦਾ,
ਕਿੰਨਾ ਜੀ?
ਸਾਢੇ
ਦਸ ਲੱਖ ਪੰਜਾਹ ਹਜ਼ਾਰ।
ਦਸ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਇਹ ਟਰੈਕਟਰ ਹੈ ਜਿਹੜਾ ਤੁਹਾਨੂੰ ਮਿਲ ਜੂਗਾ ਵੀਰੇ, ਬਾਕੀ ਰੇਟ ਮੌਕੇ ਤੇ ਹੋ ਜੂਗਾ। ਨਿਊ ਹੋਲੈਂਡ ਛਪੰਜਾ ਪੈਂਹਠ ਦਸ, ਪੈਂਹਠ ਦਸ ਆ ਗਿਆ।
ਪੈਂਹਠ ਦਸ, ਇਹ ਸੇਮ ਰੇਟ ਹੈ, ਸੇਮ ਮਾਡਲ ਹੈ।
ਠੀਕ ਹੈ ਜੀ, ਸੇਮ ਮਾਡਲ ਆ ਗਿਆ ਜੀ, ਸੇਮ ਹੀ ਰੇਟ ਹੈ ਇਹਦਾ, ਸਾਢੇ ਦਸ ਲੱਖ ਰੁਪਈਆ। ਆਹ ਮਹਿੰਦਰਾ ਦਾ ਆ ਗਿਆ ਜੀ, ਇਹ ਨਵਾਂ ਮਾਡਲ ਆਇਆ ਕੋਈ?
ਹਾਂਜੀ, ਇਹ ਮਹਿੰਦਰਾ। ਹਾਂਜੀ ਹਾਂਜੀ, ਨਿਊ ਮਾਡਲ ਹੈ, ਬਾਈ ਮਾਡਲ ਹੈ।
ਠੀਕ ਹੈ, ਬਾਈ ਮਾਡਲ ਆ ਜੀ। ਕੀ ਰੇਟ ਹੈ ਜੀ ਇਹਦਾ?
ਇਹ ਪੈ ਜਾਏਗਾ ਪੰਜ ਪੈਂਤੀ ਦਾ ਜੀ।
ਪੰਜ ਪੈਂਤੀ।
ਪੰਜ ਲੱਖ ਪੈਂਤੀ ਹਜ਼ਾਰ।
ਠੀਕ ਹੈ, ਤੇ ਅੱਜ ਥੋੜਾ ਅੰਦਰ ਖੜੇ ਇਸ ਟਰੈਕਟਰ ਉਹ ਵੀ ਦਿਖਾ ਦਿੰਨੇ ਆਪਾਂ ਜੀ। ਜੌਂਡੀਅਰ ਖੜਾ ਜੀ ਚੁਰੰਜਾ ਜ਼ੀਰੋ ਪੰਜ ਫੋਰ ਬਾਈ ਫੋਰ ਦੇ ਵਿੱਚ, ਦੋ ਹਜ਼ਾਰ ਇੱਕੀ ਮਾਡਲ।
ਇੱਕੀ ਮਾਡਲ ਹੈ,
ਤੇ ਰੇਟ ਕੀ ਹੈ ਜੀ?
ਦਸ ਪਝੱਤਰ ਦਾ ਵੀਰ ਜੀ।
ਦਸ ਲੱਖ।
ਦਸ ਲੱਖ ਪਝੱਤਰ ਹਜ਼ਾਰ।
ਹਾਂਜੀ
ਠੀਕ ਹੈ ਜੀ, ਅੱਗੇ ਆਪਾਂ ਦਿਖਾ ਦਈਏ ਇੰਡੋ ਫਾਰਮ ਜੀ, ਕਿੰਨਾ ਮਾਡਲ ਹੈ ਜੀ ਇਹ?
ਹਾਂਜੀ, ਇਹ ਦੋ ਹਜ਼ਾਰ ਤੇਈ ਹੈ ਜੀ,
ਦੋ ਹਜ਼ਾਰ ਤੇਈ। ਹਾਂਜੀ, ਰੇਟ ਕੀ ਹੈ ਜੀ?
ਚਾਰ ਸੱਠ ਦਾ ਜੀ।
ਇਹ ਆ ਗਿਆ ਫੋਰ ਬਾਈ ਫੋਰ ਦੇ ਵਿੱਚ, ਮਾਡਲ ਕਿੰਨਾ ਆ ਗਿਆ ਜੀ? ਬਾਈ model, super plus.
Super plus model ਹੈ।
ਕੀ ਰੇਟ ਆ ਗਿਆ ਜੀ ਇਹਦਾ?
ਇਹ ਦੇ ਦਾਂਗੇ ਸਵਾ ਅੱਠ ਲੱਖ ਦਾ।
ਸਵਾ ਅੱਠ। ਹੂੰ ਤੇ ਲੋ ਵੀ ਅੱਗੇ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਆ ਮਹਿੰਦਰਾ ਦਾ ਛੇ ਸੌ ਪੰਜ ਅਰਜਨ ਨੋਵੋ। ਇਹ ਕਿੰਨਾ ਮਾਡਲ ਆ ਗਿਆ ਜੀ?
ਦੋ ਹਜ਼ਾਰ ਵੀਹ,
ਦੋ ਹਜ਼ਾਰ ਵੀਹ। ਕੀ ਰੇਟ ਆ ਜੀ?
ਛੇ ਪੈਂਤੀ ਦਾ ਜੀ।
ਛੇ ਪੈਂਤੀ। ਇਹ ਫਸਟ ਪਾਰਟੀ ਦੇ ਨੇ ਕਿ ਸੈਕਿੰਡ ਦੇ ਨੇ ਜੀ?
ਤਕਰੀਬਨ ਫਸਟ ਪਾਰਟੀ ਨਹੀਂ ਹੁੰਦੇ ਨੇ ਜੀ।
ਪਹਿਲੇ ਮਾਲਕ ਦੇ ਮਿਲਦੇ ਆ ਜ਼ਿਆਦਾ, ਚੰਗੇ ਟਰੈਕਟਰ ਰੱਖਦੇ ਹੋ ਯਾਨੀ ਕਿ, ਹਨਾ।
ਹਾਂਜੀ ਹਾਂਜੀ।
ਜਦੋਂ ਤੋਂ ਹੁਣ ਤੱਕ ਆਪਾਂ ਜਿਹੜੇ ਦਿਖਾਇਆ ਸਾਰੇ ਆਪਾਂ ਕਹਿੰਦੇ ਵੀਹ ਇੱਕੀ ਮਾਡਲ ਚੰਗੇ ਟਰੈਕਟਰ ਬਾਈ ਕੋਲੇ ਨੇ, ਸਾਫ ਸੁਥਰੇ, ਹਨਾ। ਤੇ ਨੰਬਰ ਆ ਜਿਹੜਾ ਬਾਈ ਦਾ ਡਿਸਪਲੇ ਤੇ ਆਈ ਜਾਂਦਾ, ਸੰਪਰਕ ਕਰ ਲਿਓ। ਤੇ ਆਹ ਨੰਬਰ ਕਿੰਨਾ ਆ ਗਿਆ ਜੀ ਆਪਣਾ ਛੇ ਸੌ ਪੰਜ?
ਇਹ ਨਵਾਂ ਰੇਟ ਹੈ ਜੀ, ਚੇਂਜਰ ਕਿੰਨਾ ਆ ਗਿਆ
ਓਕੇ, ਚੇਂਜਰ ਵਾਲਾ ਆ ਗਿਆ, ਜਮਾ ਨਵਾਂ ਆ ਗਿਆ, ਤੇਈ ਮਾਡਲ।
ਤੇਈ ਮਾਡਲ ਹੈ ਜੀ,
ਕਿੰਨੇ ਕੁ ਘੰਟੇ ਚੱਲਿਆ ਤਕਰੀਬਨ ਇਹ?
ਹੁਣ ਪੰਦਰਾਂ ਵੀਹ ਚੱਲੇ ਹੋਊਗੇ।
ਪੰਦਰਾਂ ਵੀਹ ਘੰਟੇ। ਕੀ ਰੇਟ ਦੇ ਵਿੱਚ ਜੀ?
ਇਹ ਦੇ ਦਾਂਗੇ ਜੀ ਆਪਾਂ ਅੱਠ ਲੱਖ ਦਾ।
ਅੱਠ ਲੱਖ ਦਾ ਜੀ। ਠੀਕ ਹੈ ਜੀ। ਤੇ ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ ਚੱਲਦੀ ਚੱਲਦੀ।
ਹਾਂਜੀ।
ਤੇ ਇੱਕ ਵਾਰ ਮੈਂ ਤੁਹਾਨੂੰ ਨਿਗਾਹ ਵੀ ਮਰਵਾ ਦਿੰਨਾਗਾ ਬਾਈਆਂ ਦਾ ਜਿਹੜਾ ਸ਼ੋਰੂਮ ਹੈਗਾ, ਜਗਮੋਹਨ ਟਰੈਕਟਰਸ ਦੇ ਨਾਮ ਤੇ ਹੈਗਾ। ਤੇ ਅੱਗੇ ਤੁਹਾਨੂੰ ਸਵਰਾਜ ਨੌ ਸੌ ਉਣਹੱਤਰ ਟਰੈਕਟਰ ਦਿਖਾ ਦਿੰਦਾ ਜੀ। ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ। ਕੀ ਰੇਟ ਦੇ ਵਿੱਚ ਜੀ?
ਜੀ ਇਹ ਪੈ ਜਾਏਗਾ ਜੀ ਅੱਠ ਲੱਖ ਦਾ।
ਅੱਠ ਲੱਖ ਰੁਪਈਆ ਜੀ, ਐਮ ਆਰ ਦੇ ਟਾਇਰਾਂ ਦੇ ਵਿੱਚ।
ਹਾਂਜੀ।
ਤੇ ਅੱਗੇ ਤੁਹਾਨੂੰ ਦਿਖਾ ਦੇਣਾ ਐਂਡੋ ਫਾਰਮ ਤੇ ਫੋਰ ਬਾਈ ਫੋਰ ਆ ਗਿਆ ਜੀ। ਇਹ ਤੀਹ ਪੈਂਹਠ ਦੀ।
ਠੀਕ ਹੈ।
ਇਹ ਕਿੰਨਾ ਮਾਡਲ ਆ ਗਿਆ ਜੀ ਇਹ?
ਬਾਈ ਮਾਡਲ ਹੈ।
ਬਾਈ ਮਾਡਲ। ਕੀ ਰੇਟ ਦੇ ਵਿੱਚ ਜੀ?
ਸਵਾ ਛੇ ਦਾ।
ਸਵਾ ਛੇ ਜੀ।
ਹੂੰ।
ਤੇ ਅੱਗੇ ਟਾਈਗਰ ਸੋਨਾਲੀਕਾ ਦਾ ਬਾਈ ਮਾਡਲ, ਸੱਠ ਐਚ ਪੀ ਦੇ ਵਿੱਚ ਆ ਗਿਆ ਜੀ।
ਟਾਈਗਰ ਹੈ ਜੀ ਸੋਨਾਲੀਕਾ, ਬਾਈ ਮਾਡਲ ਹੈ। ਹਾਂਜੀ।
ਜੀ, ਕੀ ਰੇਟ ਦੇ ਵਿੱਚ ਹੈ ਜੀ?
ਸਾਢੇ ਛੇ।
ਸਾਢੇ ਛੇ। ਅੱਗੇ ਹਰਿਆਣਾ ਨੰਬਰ ਆ ਗਿਆ ਜੀ।
ਹਾਂਜੀ, ਨੰਬਰ ਹੈ।
ਇਹ ਸੋਲਿਸ ਇਹ ਸੱਠ ਚੌਵੀ ਹੈਗਾ।
ਸਾਢੇ ਚੌਵੀ, ਸੱਠ ਪਾਵਰ ਹੈ।
ਠੀਕ ਹੈ ਜੀ। ਕਿੰਨਾ ਮਾਡਲ ਜੀ?
ਮਾਡਲ ਇੱਕੀ ਹੈ।
ਇੱਕੀ ਮਾਡਲ, ਰੇਟ ਜੀ ਸਵਾ ਛੇ।
ਸਵਾ ਛੇ।
ਹੂੰ ਅੱਗੇ ਆਪਾਂ ਸਮਾਰਟ ਪਚਾਨਵੇਂ ਸੌ ਦਿਖਾ ਦਿੰਦੇ ਆ।
ਸਮਾਰਟ ਪਚਾਨਵੇਂ ਸੌ।
ਮਾਡਲ ਇੱਕੀ ਮਾਡਲ।
ਇੱਕੀ ਮਾਡਲ ਹੈ, ਇੱਕੀ ਮਾਡਲ ਹੈ। ਹੂੰ।
ਕੀ ਰੇਟ ਜੀ?
ਇਹ ਪੈ ਜਾਏਗਾ ਸਾਢੇ ਛੇ ਦਾ।
ਸਾਢੇ ਛੇ।
ਹੂੰ।
ਇਹ ਆਡੀਅਰ ਤਰਵੰਜਾ ਦਸ ਆ ਗਿਆ ਜੀ।
ਬਾਰਾਂ ਮਾਡਲ ਹੈ।
ਅਠਾਰਾਂ ਮਾਡਲ ਜੀ।
ਹਾਂਜੀ।
ਜੀ, ਰੇਟ ਜੀ?
ਇਹ ਸਵਾ ਛੇ ਦਾ ਜੀ।
ਸਵਾ ਛੇ ਜੀ। ਅੱਗੇ ਆ ਗਿਆ ਨੋਵੋ। ਓਕੇ। ਅੱਗੇ ਆ ਗਿਆ ਐਂਡੋ ਫਾਰਮ ਜੀ। ਕੀ ਬਾਈ ਮਾਡਲ, ਕੀ ਚਾਰ ਪੈਂਤੀ ਜੀ।
ਇਹ ਬਾਈ ਮਾਡਲ ਹੈ। ਚਾਰ ਪੈਂਤੀ ਦਾ। ਹੂੰ।
ਜੌਂਡੀਅਰ ਤਰਵੰਜਾ ਦਸ ਜੀ।
ਇਹ ਗੇਅਰ ਅਪਰੋਚ ਹੈ।
ਜੀ।
ਇਹ ਤੇ ਇੱਕੀ ਮਾਡਲ ਹੈ।
ਇੱਕੀ ਮਾਡਲ, ਸਾਢੇ ਸੱਤ ਜੀ।
ਸਾਢੇ ਸੱਤ ਦਾ। ਹੂੰ। ਇਹ ਛੱਤੀ ਤੀਹ ਹੈ, ਪੰਦਰਾਂ ਮਾਡਲ, ਸਾਢੇ ਚਾਰ ਦਾ।
ਛੱਤੀ ਤੀਹ, ਸਾਢੇ ਸੱਤ,
ਸਾਢੇ ਚਾਰ।
ਸਾਢੇ ਚਾਰ ਲੱਖ।
ਸਾਢੇ ਚਾਰ ਦਾ ਜੀ। ਅੱਛਾ, ਜਿਵੇਂ ਐਂਟਰ ਖੜਾ, ਐਂਟਰ ਕਿੰਨਾ ਮਾਡਲ ਖੜਾ ਜੀ?
ਹਰਿਆਣਾ ਨੰਬਰ ਨੇ, ਠੀਕ ਹੈ।
ਜੀ।
ਜਿਹੜੇ ਹਰਿਆਣਾ ਨੰਬਰ ਨੇ, ਇਹਨਾਂ ਦੀ ਐਨਓਸੀ ਨਿਕਲ ਜਾਂਦੀ ਨੇ ਤੇ ਇਹ ਕਾਪੀਆਂ ਨਾਮ ਹੋ ਜਾਂਦੇ ਨੇ, ਉਹਦੇ ਨੰਬਰ ਪੰਜਾਬ ਦੇ ਲੱਗ ਜਾਂਦੇ ਨੇ।
ਜੀ।
ਲੇਕਿਨ ਇਹਦਾ ਜਿਹੜਾ ਖਰਚਾ ਨਾ ਜੀ, ਉਹ ਸਾਰਾ ਖਰਚਾ ਪਾਰਟੀ ਦਾ, ਅਸੀਂ ਨਹੀਂ ਖਰਚਾ ਕਰਦੇ ਆਪਣੀ ਜੇਬ ਚੋਂ ਕੁਝ ਵੀ ਜੀ।
ਜੀ।
ਤੁਹਾਡੀ ਵੀਡੀਓ ਅਸੀਂ ਤਾਂ ਦੱਸ ਰਹੇ ਹਾਂ, ਕਈ ਵਾਰੀ ਅਗਲਾ ਆ ਜਾਂਦਾ ਸੀ, ਵੀਡੀਓ 'ਚ ਕਿਹਾ ਸੀ ਜੀ ਐਨਓਸੀ ਕਢਵਾ ਕੇ ਦੇਵਾਂਗੇ।
ਬਿਲਕੁਲ ਬਿਲਕੁਲ
ਸਹੀ ਗੱਲ ਹੈ।
ਕਢਵਾ ਸਹੀ ਦਿੰਦੇ ਆ ਜੀ, ਇਹ ਨਹੀਂ ਕਢਵਾ ਕੇ ਨਹੀਂ ਦਿੰਦੇ, ਲੇਕਿਨ ਖਰਚਾ ਪਾਰਟੀ ਦਾ ਹੀ ਹੁੰਦਾ ਜਿਹੜਾ ਖਰੀਦਦਾ ਉਹ ਦੇਗਾ।
ਜੀ।
ਖਰਚਾ ਪਾਰਟੀ ਦਾ ਅਤੇ ਤੁਸੀਂ ਨਾਲ ਸਾਥ ਦਿਓਗੇ।
ਜੀ ਜੀ
ਹਾਂ ਜੀ, ਹਾਂ ਜੀ, ਕਢਵਾ ਦਾਂਗੇ ਕਾਗਜ਼ ਜਿੱਥੋਂ ਦੀ ਵੀ ਹੋਣਗੇ, ਕਿਉਂਕਿ ਪਾਰਟੀ ਨੂੰ ਜਾਣ ਦੀ ਲੋੜ ਨਹੀਂ ਪਏਗੀ ਕਿਤੇ ਵੀ।
ਹਾਂਜੀ ਜੀ।
ਜੀ ਜੀ।
ਜੀ ਜੀ।
ਠੀਕ ਹੈ।
ਠੀਕ।
ਤੇ ਬਾਕੀ ਜਿਵੇਂ ਤੁਹਾਨੂੰ ਸਾਰਾ ਵੀਡੀਓ ਦਿਖਾਇਆ, ਚੰਗੇ ਟਰੈਕਟਰ ਨੇਗੇ, ਵੀਹ ਇੱਕੀ ਮਾਡਲ ਫਸਟ ਪਾਰਟੀ ਦੇ, ਤੇ ਸੰਪਰਕ ਕਰ ਲਿਓ। ਫੋਰ ਬਾਈ ਫੋਰ ਟੂ ਵੀਲ ਦੇ ਵਿੱਚ ਸਾਰੇ ਚੰਗੇ ਟਰੈਕਟਰ ਮਿਲ ਜਾਣਗੇ। ਤੇ ਜਗਮੋਹਨ ਟਰੈਕਟਰਸ ਇੱਕ ਸੌ ਪੰਜਾਹ ਨੰਬਰ ਦੁਕਾਨ ਹੈ। ਬਾਕੀ ਕੰਟੈਕਟ ਨੰਬਰ ਆਪਣਾ ਜੀ?
ਮੇਰਾ ਹੈਗਾ ਜੀ ਅਠਾਨਵੇਂ ਇੱਕ ਸੌ ਉਣੰਜਾ ਛੱਬੀ ਜ਼ੀਰੋ ਅੱਸੀ।
ਜੀ, ਤੇ ਇਹ ਨੰਬਰ ਤੇ ਸੰਪਰਕ ਕਰ ਲਿਓ। ਬਸ ਡਿਸਪਲੇ ਤੇ ਵੀ ਨੰਬਰ ਆਈ ਜਾਂਦਾ। ਬਾਕੀ ਜੇ ਕਿਸੇ ਨੇ ਕੋਈ ਹੋਰ ਪਾਰਟ ਵਗੈਰਾ ਮਿਲ ਜਾਂਦਾ ਕਿ ਜ਼ਿਆਦਾ ਟਰੈਕਟਰ?
ਭਾਜੀ, ਮੇਰਾ ਸਪੇਅਰ ਪਾਰਟ ਦਾ ਕੰਮ ਜੀ। ਕਈ ਵਾਰੀ ਮੇਰੇ ਕੋਲ ਫੋਨ ਆ ਜਾਂਦੇ ਨੇ ਕਈ ਪਾਰਟੀਆਂ ਦੇ ਵੀ ਸਪੇਅਰ ਪਾਰਟ ਦੇ ਦਿਓ, ਅਸੀਂ ਸਪੇਅਰ ਪਾਰਟ ਵੇਚਦੇ ਨਹੀਂ ਜੀ।
ਜੀ ਜੀ ਬਿਲਕੁਲ ਜੀ।
ਠੀਕ ਹੈ ਜੀ।
ਓਕੇ ਜੀ।
ਸਾਡੇ ਕੋਲ ਸਪੇਅਰ ਪਾਰਟ ਦਾ ਕੰਮ।
ਸੋ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।